اللي ਦੇ ਨਾਲ ਤੋਂ ਜੋ ਸਾਡੇ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਵੱਲੋਂ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਚਲਾਉਣ ਲਈ ਜਿਹੜੇ ਜਿਹੜੇ ਉਪਰਾਲੇ ਕੀਤੇ ਜਾ ਰਹੇ ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਆਪਣੇ ਜਿਹੜੇ ਟ੍ਰੈਫਿਕ ਦੇ ਸ਼ੇਜ ਉਹਨਾਂ ਤੋਂ 8 ਜੂਨ ਕੀਤੇ ਔਰ ਉਸ ਤੋਂ ਇਲਾਵਾ ਟ੍ਰੈਫਿਕ ਦੇ ਵਿੱਚ ਦੋ ਐਸ ਐਚਓ ਵੀ ਲਾਤੇ ਯਰਸ ਜ਼ੋਨ 1 ਔਰ ਯਰਸ ਜ਼ੋਨ 2 ਉਹਨਾਂ ਦੇ ਨਾਲ ਥੱਲੇ ਉਹਨਾਂ ਨੂੰ ਚਾਰ ਚਾਰ ਜ਼ੋਨ ਦੇ ਦਿੱਤੇ ਆ ਔਰ ਉਹਦੇ ਨਾਲ ਜਿਹੜੀ ਸਾਡੀ ਟ੍ਰੈਫਿਕ ਪੁਲਿਸ ਸੀਗੀ ਪਹਿਲਾਂ ਔਰ ਉਹਦੇ ਨਾਲ ਅਟੈਚ ਜਿਹੜੇ ਸਾਡਾ ਪੀਸੀਆਰ ਉਹਨਾਂ ਨੂੰ ਪੂਰਾ ਕਰਕੇ ਇਸ ਤੋਂ ਇਲਾਵਾ ਵੀ ਸਾਨੂੰ ਜਿਹੜੀ ਹੋਰ ਵੀ ਜਿਹੜੀ ਪੁਲਿਸ ਦਿੱਤੀ ਗਈ ਹੈ ਜਿਹੜੀ ਹੁਣ ਸ਼ਹਿਰ ਦੇ ਵਿੱਚ ਕੰਮ ਕਰੂਗੀ ਟ੍ਰੈਫਿਕ ਦਾ ਔਰ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਰਿਸਪੌਂਸ ਕੋਈ ਵੀ ਉਹਨਾਂ ਨੂੰ ਕਾਲ ਆਉਂਦੀ ਆ ਤੇ ਉਹਦੇ ਉੱਤੇ ਜਿਹੜਾ ਕੰਮ ਕਰਨਗੇ ਇਸ ਸਬੰਧੀ ਸ਼ਹਿਰ ਦੇ ਵਿੱਚ ਸਾਡੇ 40 ਮੋਟਰਸਾਈਕਲ ਜਿਹੜੇ ਇਸ ਤੋਂ ਇਲਾਵਾ 40 ਗੱਡੀਆਂ ਜਿਹੜੀਆਂ ਆਲਰੇਡੀ ਸ਼ਹਿਰ ਚ ਕੰਮ ਕਰਨੀਆਂ ਇਹਨਾਂ ਦੇ ਉੱਪਰ ਸਾਡੇ ਜ਼ੋਨ ਅਫਸਰਾਂ ਦੀਆਂ 10 ਗੱਡੀਆਂ ਉਹ ਕੰਮ ਕਰਨਗੀਆਂ ਔਰ ਦਿਨ ਰਾਤ ਵਾਸਤੇ ਸਾਡੀਆਂ 50 ਗੱਡੀਆਂ ਕੰਮ ਕਰਨਗੀਆਂ। ਔਰ ਇਹ ਜਿਹੜਾ ਹਿੱਸੇ ਵਾਸਤੇ ਹੈ ਰਾਤ ਨੂੰ ਵੀ ਕਿਤੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਆ ਜਾਂਦੀ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਤੇ ਜਿਹੜੀਆਂ ਸਾਡੀਆਂ ਇਹ 50 ਗੱਡੀਆਂ ਇਹ ਮੂਵ ਕਰਦੀਆਂ ਰਹਿਣਗੀਆਂ ਸ਼ਹਿਰ 'ਚ ਤੇ ਐਮਰਜੈਂਸੀ ਜਿਹੜੀ ਕੋਈ ਕਾਲ ਆਉਂਦੀ ਜਾਂ ਉੱਥੇ ਵੀ ਕੰਮ ਕਰਨਗੀਆਂ। ਤੇ ਇਹਦੇ ਨਾਲ ਨਾਲ ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਹੁਣ ਅਸੀਂ ਜਿਵੇਂ ਟ੍ਰੈਫਿਕ ਨੂੰ ਇਹਨਾਂ ਜਿਹੜੇ ਇਹਨਾਂ ਦੀ ਵੈਲਫੇਅਰ ਵਾਸਤੇ ਕੱਲ ਵੀ ਸੀਪੀ ਸਾਹਿਬ ਨੇ ਆਪਾਂ ਗਏ ਸੀਗੇ ਵੀਰਕਾ ਚੌਂਕ ਦੇ ਵਿੱਚ ਇਨਾਂ ਦੀ ਵੈਲਫੇਅਰ ਵਾਸਤੇ ਅਸੀਂ 10 ਵਧੀਆ ਹੱਟ ਤਿਆਰ ਕਰ ਰਹੇ ਹਾਂ ਉਹ ਉੱਥੇ ਹੀ ਰਹਿ ਕੇ ਸਾਡੇ ਐਸ ਐਚ ਓ ਸਾਡੇ ਜ਼ੋਨ ਇੰਸਪੈਕਟਰ ਆਪਣੇ ਆਪਣੀ ਜਿਹੜੇ ਜ਼ੋਨ ਵਾਈ ਜਿਹੜੀ ਉਹਨਾਂ ਦੇ ਥੱਲੇ ਪੁਲਿਸ ਲੱਗੀ ਆ ਉਹਨਾਂ ਦੇ ਨਾਲ ਉੱਥੇ ਉਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਆ ਉੱਥੇ ਆਪ ਖੁਦ ਜਾ ਕੇ ਨਾਲ ਉਤੋਂ ਬਾਅਦ ਉਹਨਾਂ ਨਾਲ ਮੀਟਿੰਗ ਕਰਨ ਵਾਸਤੇ ਉਹਨਾਂ ਨਾਲ ਹੱਟਾਂ ਦੇ ਉੱਤੇ ਜਿਹੜੇ ਪੁਆਇੰਟ ਬਣਾਤੇ ਆ ਉੱਥੇ ਆ ਕੇ ਆਪਣਾ ਸਾਰਾ ਜਿਹੜਾ ਉਸ ਉਸ ਟ੍ਰੈਫਿਕ ਨੂੰ ਸਟਾਰੂ ਕਰਨ ਵਾਸਤੇ ਇਹ ਬੈਠ ਕੇ ਕੰਮ ਕਰਨਗੇ ਸਰ ਕਈ ਅਜਿਹੇ ਚੌਕ ਨੇ ਜਿੱਥੇ ਰੋਟੀਨ ਦੇ ਵੀ ਜਾਮ ਲੱਗਦਾ ਹੈ ਰੋਜ਼ ਦਿਲੀ ਜਾਮ ਹੁੰਦਾ ਹੈ ਕਾਰਨ ਕਿ ਵੱਡੀਆਂ ਗੱਡੀਆਂ ਵੀ ਉੱਥੇ ਆਉਂਦੀਆਂ ਨੇ ਉਸ ਕਰਕੇ ਉਸ ਤੀ ਕਿਸ ਤਰ੍ਹਾਂ ਕਿਵੇਂ ਉਹਨੂੰ ਸਹੀ ਕੀਤਾ ਜਾ ਰਿਹਾ ਹੈ ਇਹ ਸੀ ਜੀ ਅਸੀਂ ਪੂਰੇ ਸ਼ਹਿਰ ਦੀਆਂ ਹੀ ਸਾਰੀਆਂ ਸ਼ਿਕਾਇਤਾਂ ਲੈ ਲਈਆਂ ਜਿਹਦੇ ਵਾਸਤੇ ਸਾਡੇ ਜਿਹੜੇ ਜ਼ੋਨ ਇੰਚਾਰਜ ਐਸ ਐਚ ਓਰ ਸਾਡੇ ਏ ਸੀ ਪੀ ਏ ਡੀ ਸੀ ਪੀ ਸਾਹਿਬ ਆਪ ਜੋ ਰੋਡ ਵਾਈਜ਼ ਇਹਨੂੰ ਅਸੀਂ ਦੇਖਾਂਗੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਕਿੱਥੇ ਕਿੱਥੇ ਟ੍ਰੈਫਿਕ ਪ੍ਰੋਬਲਮ ਆ ਰਹੀ ਆ ਔਰ ਉਹ ਕਿਉਂ ਆ ਰਹੀ ਆ ਕੀ ਕੋਈ ਵੱਡੀਆਂ ਗੱਡੀਆਂ ਕਰਕੇ ਜਾਮ ਲੱਗ ਰਿਹਾ ਜਾਂ ਉੱਥੇ ਚੌਂਕ ਦੇ ਵਿੱਚ ਇੱਥੇ ਮੁਲਾਜ਼ਮ ਲਾਇਆ ਜਾਵੇ ਉਹਦੇ ਵਾਸਤੇ ਉਹ ਸਹੀ ਹੋ ਸਕਦਾ ਜਾਂ ਕਿਤੇ ਲਾਈਟਾਂ ਦੀ ਲੋੜ ਆ ਜਾਂ ਸਾਡਾ ਜਿਹੜਾ ਮੋਟਰਸਾਈਕਲ ਆ ਉਹ ਪੁਆਇੰਟ ਲਾਇਆ ਜਾਵੇ ਹੁਣ ਤੁਸੀਂ ਜ਼ਿਆਦਾਤਰ ਦੇਖਿਆ ਹੋਣਾ ਸਕੂਲ ਕਾਲਜ ਦੇ ਬਾਹਰ ਦੁਪਹਿਰ ਦੇ ਟਾਈਮ ਜਾਂ ਸਵੇਰ ਦੇ ਟਾਈਮ ਹੀ ਪ੍ਰੈਸ਼ਰ ਪੈਂਦਾ ਆ ਟ੍ਰੈਫਿਕ ਜਾਮ ਹੁੰਦੀ ਉਸ ਤੋਂ ਬਾਅਦ ਠੀਕ ਹੁੰਦਾ ਹੁਣ ਅਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਮੋਟਰਸਾਈਕਲਾਂ ਨਾਲ ਹੀ ਆਪਣੀਆਂ ਗੱਡੀਆਂ ਲਈ ਕਵਰ ਕਰਾਂਗੇ ਜਿਹੜੇ ਸਾਡੇ ਮੇਨ ਪੁਆਇੰਟ ਆ ਉੱਥੇ ਸਾਡੇ ਖੜਕੇ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਡਿਊਟੀ ਕਰਨਗੇ ਔਰ ਇਹ ਸਾਰਾ ਕੁਝ ਸਾਡੇ ਸਹਿਯੋਗ ਦੇ ਨਾਲ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਸ਼ਹਿਰ ਵਾਸੀਆਂ ਦੇ ਪਬਲਿਕ ਨਾਲ ਤੇ ਨਾਲ ਦੀ ਨਾਲ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਔਰ ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਜਿਵੇਂ ਉਹਨਾਂ ਦੇ ਜਿਹੜੇ ਸ਼ੜਕ ਦੁਕਾਨ ਦੇ ਅਗਲੇ ਜਿੰਨੇ ਮੰਨੇ ਫੁੱਟਪਾਥ ਬਣਿਆ ਉੱਥੇ ਉਹਨਾਂ ਨੇ ਆਪਣੀ ਸਾਰੀ ਦੁਕਾਨ ਦਾ ਸਮਾਨ ਬਾਹਰ ਰੱਖਿਆ ਹੋਇਆ ਇਸ ਤੋਂ ਇਲਾਵਾ ਜਿਵੇਂ ਰੋਡ ਆ ਉੱਥੇ ਉਹਨਾਂ ਨੇ ਆਪਣੇ ਦੁਕਾਨ ਦੇ ਬੋਰਡ ਰੱਖੇ ਹੋਏ ਆ ਉਹ ਅਸੀਂ ਉਹਨਾਂ ਨੂੰ ਇੱਕ ਵਾਰੀ ਅਵੇਅਰ ਕਰਾਂਗੇ ਉਸ ਤੋਂ ਬਾਅਦ ਅਸੀਂ ਇੱਕ ਪਰਵਾਨਾ ਤਿਆਰ ਕੀਤਾ ਹੋਇਆ ਜਿਹੜਾ ਅਸੀਂ ਉਹਨਾਂ ਨੂੰ ਭਰ ਕੇ ਦੇਵਾਂਗੇ ਔਰ ਇਹ ਪ੍ਰਮਾਨਨਾ ਜਿਹੜਾ 1 ਹਫ਼ਤੇ ਬਾਅਦ ਸੈਕੰਡ ਨੋਟਿਸ ਦਿੱਤਾ ਜਾਊਗਾ ਇਸ ਤਰ੍ਹਾਂ ਦੇ ਅਸੀਂ ਥਲ ਤਿੰਨ ਵਾਰੀ ਉਹਨਾਂ ਨੂੰ ਨੋਟਿਸ ਦਵਾਂਗੇ ਜੇ ਤੋ ਤਿੰਨ ਵਾਰੀ ਨੋਟਿਸ ਦਿੱਤੇ ਆ ਆਪਣਾ ਸਮਾਨ ਸਾਰਾ ਦੁਕਾਨ ਦੇ ਅੰਦਰ ਰੱਖਦੇ ਆ ਪੁਲਿਸ ਦਾ ਸਹਿਯੋਗ ਕਰਦੇ ਆ ਆਮ ਸ਼ਹਿਰ ਵਾਸੀ ਦੀ ਟ੍ਰੈਫਿਕ ਦਾ ਸਹਿਯੋਗ ਕਰਦੇ ਆ ਤੇ ਠੀਕ ਆ ਅਗਰ ਕੋਈ ਫਿਰ ਵੀ ਨਹੀਂ ਕਰਦਾ ਤਾਂ ਉਹਦੇ ਖਿਦ ਜਿਹੜੀ ਆ ਕਾਨੂੰਨੀ ਕਾਰਵਾਈ ਐਫਆਈਆ ਦਰਜ ਕਰਾਂਗੇ ਸਰ ਇੱਕ ਰੋਡ ਤੇ ਐਕਸੀਡੈਂਟ ਦਾ ਕਾਰਨ ਵੀ ਕੁਝ ਪੁਆਇੰਟਸ ਬਣਦੇ ਨੇ ਜਿਵੇਂ ਸੌਥਰ ਬਾਈਪਾਸ ਹਨ ਤੇ ਲੱਗੇ ਸਰ ਕਿਸ ਤਰ੍ਹਾਂ ਹੋ ਗਏ ਬਿਲਕੁਲ ਜੀ ਜਿਵੇਂ ਜਿੱਥੇ-ਜਿੱਥੇ ਵੀ ਕੋਈ ਇਹਦੇ ਤੇ ਕੋਈ ਐਕਸੀਡੈਂਟ ਹੋ ਰਿਹਾ ਆ ਜਾਂ ਸਾਡੇ ਇਤੋਂ ਇਲਾਵਾ ਵੀ ਸਾਡੇ ਜਿਹੜੇ ਹੋਰ ਵੀ ਅਸੀਂ ਇਹਦੇ ਨਾਲ ਵਰਕ ਕੀਤਾ ਆ ਜਿਵੇਂ ਸਾਡੇ ਕੋਈ ਡਰਗਸ ਪੋਰਟ ਬਣੇ ਹੋਏ ਆ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਈ ਚੀਜ਼ਾਂ ਹੋ ਰਹੀਆਂ ਉਹਨਾਂ ਦੇ ਉੱਤੇ ਵੀ ਸਾਡੀ ਪੁਲਿਸ ਕੰਮ ਕਰੂਗੀ ਐਕਸੀਡੈਂਟ ਕਿਉਂ ਹੋ ਰਿਹਾ ਆ ਕਿ ਉੱਥੇ ਸਪੀਡ ਬ੍ਰੇਕਰ ਦੀ ਲੋੜ ਆ ਜਾਂ ਉੱਥੇ ਕੋਈ ਉਹਨਾਂ ਨੂੰ ਸਾਈਨ ਦੇਣ ਦੀ ਲੋੜ ਆ ਇਹ ਚੀਜ਼ਾਂ ਜਦੋਂ ਅਸੀਂ ਰੋਡ ਦੇ ਉੱਤੇ ਚੱਲ ਪਏ ਤਾਂ ਰੋਡ ਉੱਤੇ ਜਿਹੋ ਜਿਹੋ ਜਿਹੀ ਸਮੱਸਿਆ ਹੋ ਗਈ ਉਹੋ ਜਿਹੀ ਅਸੀਂ ਆਪਣੇ ਡੀਸਾ ਉਹਨਾਂ ਮੀਟਿੰਗ ਕਰਕੇ ਕਾਰਪੋਰੇਸ਼ਨ ਕਮਿਸ਼ਨਰ ਨਾਲ ਮੀਟਿੰਗ ਕਰਕੇ ਜਿਹੜੀ ਜਿਹੜੇ ਮੁੱਦੇ ਹੈਗੇ ਆ ਆਪਣੇ ਕਮਿਸ਼ਨ ਸਰਵ ਦੇ ਥਰੂ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਔਰ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਹਿਰ ਨੂੰ ਟ੍ਰੈਫਿਕ ਮੁਕਤ ਕਰਨਾ ਚਾਹੁੰਦੇ ਆ ਸਾਨੂੰ ਤੁਹਾਡਾ ਸਹਿਯੋਗ ਔਰ ਸ਼ਹਿਰ ਦਾ ਸਹਿਯੋਗ ਚਾਹੀਦਾ ਰੋਡ ਵੀ ਕਰਦੇ ਨੇ ਵੀਡੀਓ ਦੀ ਤਰ੍ਹਾਂ ਦੇਖਦਾ ਉੱਥੇ ਕਿੰਨਾ ਕਿੰਨਾ ਪੋਲੀਸ਼ਨ ਸਮੱਸਿਆ ਹੋਦੀ ਹੈ ਕਿ ਇਸ ਤਰੀਕੇ ਦੇ ਵਿੱਚ ਕੰਮ ਕਰਦੇ ਆ ਦੇਖੋ ਪ੍ਰੈਸ਼ਰ ਵੀ ਬੰਦ ਆ ਜੀ ਨਹੀਂ ਦੇਖੋ ਜੀ ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਜਾਣਦੇ ਹਾਂ ਜੀ ਕੋਈ ਗੱਲ ਨਹੀਂ ਜੇ ਸਾਰੀਆਂ ਚੀਜ਼ਾਂ ਦੇ ਕਰਨ ਦੇ ਬਾਵਜੂਦ ਵੀ ਸਿਆਣਾ ਪੁਲਿਸ ਅਫਸਰ ਹੋ ਹੁੰਦਾ ਜੋ ਮੌਕੇ ਦੇ ਮੁਤਾਬਕ ਉਹਨੂੰ ਮੈਨੇਜ ਕਰਨ ਜਾਣਦਾ ਹੋਵੇ ਜੇ ਕੋਈ ਵੀ ਸਾਡੇ ਗੱਲ ਪੈਂਦਾ ਤਾਂ ਉਹਦਾ ਮਤਲਬ ਇਹ ਨਹੀਂ ਵੀ ਅਸੀਂ ਵੀ ਉਹਨਾਂ ਦੀ ਗੱਲ ਪੈਣਾ ਅਸੀਂ ਉਹਦੀ ਗੱਲ ਸੁਣਨੀ ਆ ਅਗਰ ਫਿਰ ਵੀ ਜਿਵੇਂ ਕੱਲ ਕੇਐਸਸੀ ਦੇ ਗੱਲ ਪਿਆ ਤਾਂ ਫਿਰ ਉਹ ਜਿਹੜਾ ਇਹੋ ਜਿਹਾ ਕੋਈ ਮੁੱਦਾ ਆਉਂਦਾ ਤਾਂ ਸਾਡੇ ਜਿਹੜੇ ਐਸਐਚਓ ਜਾਂ ਸਾਡੇ ਏਸੀਪੀ ਲੱਗੇ ਆ ਉਹ ਆਪ ਉਸ ਮੈਟਰ ਨੂੰ ਦੇਖ ਕੇ ਲੋਕਲ ਪੁਲਿਸ ਨੂੰ ਦਵਾਂਗੇ ਜੇ ਕਿ ਇਹ ਤਾਂ ਸਾਨੂੰ ਕਾਰਵਾਈ ਕਰਨੀ ਪਈ ਐਫਐਸ ਦਾ ਅੱਜ ਕਰਨੀ ਪਈ ਉਹ ਵੀ ਕਰਾਂਗੇ ਪਰ ਸਾਡੀ ਕੋਸ਼ਿਸ਼ ਹੋਊਗੀ ਲੋਕਾਂ ਨੂੰ ਅਵੇਅਰ ਕਰੀਏ ਆਪਾਂ ਲੋਕੀ ਅਸੀਂ ਦੇਖੋ ਇਹ ਸਾਰਾ ਕੰਮ ਜੋ ਹੋ ਰਿਹਾ ਟ੍ਰੈਫਿਕ ਦਾ ਇਹ ਅਸੀਂ ਲੋਕਾਂ ਦੀ ਭਲਾਈ ਲਈ ਕਰ ਰਿਹਾ ਅਗਰ ਤੁਸੀਂ ਇੱਕ ਪੈਂਡ ਸ਼ਹਿਰ ਦੇ ਤੋਂ ਕਿਸੇ ਵੀ ਪੈਂਡ ਦੇਣਾ ਜੇ ਤੁਹਾਨੂੰ 1 ਘੰਟਾ ਲੱਗਦਾ ਤੁਹਾਡਾ ਕਿੰਨਾ ਟੀਲ ਲੱਗ ਜੂਗਾ ਕਿੰਨੇ ਤੁਹਾਡਾ ਟਾਈਮ ਖਰਾਬ ਹੋ ਰਿਹਾ ਜੇ ਆਪਾਂ ਸਾਰੇ ਸਹਿਯੋਗ ਕਰੀਏ ਤਾਂ ਆਪਾਂ ਉਹੀ ਟਾਈਮ ਜਿਹੜਾ 15 ਤੋਂ 20 ਮਿੰਟ ਚ ਅਵੇਲ ਕਰ ਸਕਦੇ ਹਾਂ ਇਸ ਕਰਕੇ ਉਹ ਜ਼ਰੂਰਤ ਹੈ ਸਹਿਯੋਗ ਦੇਣ ਦੀ ਸਰ ਰੇਲਵੇ ਸਟੇਸ਼ਨ ਦੇ ਬਾਹਰ ਨਾ ਇਹ ਰੇਖਸ਼ੇ ਪੂਰੇ ਪੀਰ ਦੇ ਦੁਕਾਨਾਂ ਦਾ ਕਾਫੀ ਪ੍ਰੇਸ਼ਾਨ ਹਾਂ ਹਾਂ ਜਿਵੇਂ ਰੇਲਵੇ ਸਟੇਸ਼ਨ ਬਸ ਸਟੈਂਡ ਉੱਥੇ ਆਟੋਆਂ ਦਾ ਬਹੁਤ ਪ੍ਰੋਬਲਮ ਆ ਰਹੀ ਆ ਅਸੀਂ ਹੁਣ ਜਿੱਥੇ-ਜਿੱਥੇ ਸਾਡੇ ਆਟੋ ਜਿਆਦਾ ਵਾਰ ਚੱਕਦੇ ਆ ਉੱਥੇ-ਉੱਥੇ ਅਸੀਂ ਉਸ ਆਟੋਆਂ ਦੇ ਨਾਲ ਸਾਰਿਆਂ ਦੇ ਨਾਲ ਉਹਨਾਂ ਦੇ ਜਿਹੜੇ ਉੱਥੇ ਪ੍ਰਧਾਨ ਹੋਣਗੇ ਉਹਨਾਂ ਨਾਲ ਪ੍ਰੋਪਰ ਮੀਟਿੰਗ ਕਰਾਂਗੇ ਮੀਟਿੰਗ ਕਰਕੇ ਅਸੀਂ ਕੁਝ ਆਟੋ ਉੱਥੇ ਮੇਨ ਕਰਾਂਗੇ ਜਿਹੜਾ ਪਬਲਿਕ ਨੂੰ ਲੈ ਕੇ ਜਾਂਦੇ ਆ ਬਾਕੀ ਆਟੋਆਂ ਵਾਸਤੇ ਜਗ੍ਹਾ ਸਿਲੈਕਟ ਕਰਕੇ ਉੱਥੇ ਲਾਵਾਂਗੇ ਉਹਨਾਂ ਚਾਰ ਵਾਸਤੇ ਆਪਣਾ ਰਾਮਨਾਥ ਚਾਹ ਪਾਣੀ ਪੀ ਲੈਣ ਜਦੋਂ ਉਹਨਾਂ ਦੇ ਪਹਿਲੇ ਆਟੋ ਮੂਵ ਕਰ ਜਾਂਦੇ ਆ ਉਸ ਤੋਂ ਬਾਅਦ ਉਹ ਆਟੋ ਆ ਜਾਣ ਇਹ ਅਸੀਂ ਸਾਰਾ ਉਹਨਾਂ ਨੂੰ ਅਵੇਅਰ ਕਰਾਂਗੇ ਜੇ ਫਿਰ ਵੀ ਨਹੀਂ ਮੰਨਣਗੇ ਫਿਰ ਤੋਂ ਬਾਅਦ ਸਖਤੀ ਵੀ ਹੋਊਗੀ ਉਹਨਾਂ ਤੇ ਸਰਕਾਰ ਦੇ ਵਿੱਚ ਗੈਸਮਤੀ ਗੱਲ ਕਰਨੀ ਸਭ ਤੋਂ ਜ਼ਿਆਦਾ ਜਾਨ ਉੱਥੇ ਲੱਗਦਾ ਕਿਉਂ ਬਾਜੋ ਖੇਗਾ ਉਸ ਤੋਂ ਅਗੇ ਕਈ ਪ੍ਰਾਈਵੇਟ ਮੰਡੀਆਂ ਲੱਗੀਆਂ ਮੰਡੀ ਵਾਲੇ ਨੇ ਆਪਣੀ ਜਗ੍ਹਾ ਨਹੀਂ ਛੱਡੀ ਪਾਰਕਿੰਗ ਦੀ ਉਹ ਸਾਰੀ ਰੋਡ ਤੇ ਲਗਾਈ ਜਾਂਦੀ ਹੈ ਪ੍ਰਾਈਵੇਟ ਮੰਡੀਆਂ ਤੇ ਕਿਸੇ ਕਾਰਨ ਦੇਖੋ ਇਹ ਅਸੀਂ ਇਹੋ ਹੀ ਦੱਸਿਆ ਵੀ ਹਰ ਤਰ੍ਹਾਂ ਨਾਲ ਮੀਟਿੰਗ ਕਰਾਂਗੇ ਚਾਹੇ ਕੋਈ ਦੁਕਾਨਦਾਰ ਆ ਚਾਹੇ ਕੋਈ ਮੰਡੀ ਦਾ ਮਾਲਕਾ ਚਾਹੇ ਕੋਈ ਹਸਪੀਟਲ ਆ ਹਰ ਇੱਕ ਨਾਲ ਕੋਰੀ ਕਰਕੇ ਉਹਨੂੰ ਕੋ ਉਹਦਾ ਹੱਲ ਕੱਢਾਂਗੇ ਉਹਦੇ ਨਾਲ ਜੇ ਕਿਤੇ ਵੀ ਸਾਨੂੰ ਕੋਈ ਟ੍ਰੈਫਿਕਸ ਬੰਦੀ ਕੋਈ ਉੱਤੇ ਟ੍ਰੈਫਿਕ ਕਰਨਾ ਪੈ ਰਿਹਾ ਜਾਂ ਕੋਈ ਰੋਡ ਕ੍ਰੋਸ ਹੁੰਦਾ ਉਹਦੇ ਵਾਸਤੇ ਅਸੀਂ ਕਮਿਸ਼ਨਰ ਸਾਹਿਬ ਨਾਲ ਕਾਰਪੋਰੇਸ਼ਨ ਨਾਲ ਗੱਲ ਕਰਾਂਗੇ ਉਹ ਉਹਦੇ ਵਾਸਤੇ ਕੀ ਹੋਰ ਆਪਾਂ ਉਹਨਾਂ ਵਾਸਤੇ ਕਰ ਰਹੇ ਹਾਂ ਕਿਤੇ ਸਾਨੂੰ ਕੋਈ ਉੱਪਰ ਦੀ ਨੰਗਾਉਣ ਵਾਸਤੇ ਪੁਲ ਲੈਣਾ ਪੈਂਦਾ ਜਾਂ ਕੋਈ ਹੋਰ ਕੋਸ਼ਿਸ਼ ਕਰਨ ਕਾਰਵਾਈ ਕਰਨ ਜਾਂ ਲਾਈਟਾਂ ਦੇਣੀਆਂ ਪੈਂਦੀਆਂ ਉਹ ਮੌਕੇ ਦੇ ਮੁਤਾਬਕ ਜੂਜੂ ਉੱਥੇ ਬਣਦਾ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਕਰਾਂਗੇ ਜੀ ਸਰ ਜਿੰਨੀ ਜਲਦੀ ਮਸਲਾ ਹੱਲ ਹੋ ਜਾਏਗਾ ਕਿਉਂਕਿ ਲੰਬੇ ਸਮੇਂ ਤੋਂ ਕੈਮਰੇ ਲੱਗੇ ਹੋਏ ਨੇ ਉਹਨਾਂ ਦਾ ਮਾਮਲਾ ਉਸਤਾਂ ਦੱਸਣਾ ਚਾਹਣਾ ਜੀ ਜਿਹੜੇ ਕੈਮਰੇ ਲੱਗੇ ਆ ਜੀ ਦੇਖੋ ਸਾਡੇ ਕੋਈ ਵੀ ਸ਼ਹਿਰ ਜਿਵਾਰਦਾ ਤੁਨੀਆ ਕਈਰ ਸ਼ਹਿਰਤ ਲੋਕ ਅਵੇਅਰ ਨੇਗੇ ਸ਼ਹਿਰ ਵਿੱਚ ਬਹੁਤ ਵਧੀਆ ਸਾਡਾ ਕੋਈ ਕਰੀਬ 1700 ਕੈਮਰਾ ਲੱਗਾ ਜਿਹਦੇ ਚ ਲਗਾਤਾਰ ਕੋਈ 1500 ਸਵਾ 1500 ਕੰਮ ਕਰ ਰਿਹਾ ਰੂਟੀਨ ਚ ਖਰਾਬ ਹੋਈ ਜਾਂਦੇ ਲੇਕਿਨ ਨਾਲ ਦੀ ਨਾਲ ਰਿਪੇਅਰ ਹੋਈ ਜਾਂਦੇ ਹੋਰ ਵੀ ਕੈਮਰੇ ਵਧਾ ਰਹੇ ਆ ਔਰ ਇਹਦੇ ਨਾਲ ਅਸੀਂ 90% ਵਾਰਦਾਤਾਂ ਟ੍ਰੇਸ ਕਰ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਮਾਹ ਜਿਹੜੇ ਲੋਕ ਨਹੀਂ ਵੀ ਅਵੇਅਰ ਹੋਣਗੇ ਕੋਈ ਭੁਜਾ ਕੇ ਕੋਈ ਚੌਂਕ ਕ੍ਰੋਸ ਕਰਦਾ ਉਹਨਾਂ ਦੇ ਚਲਾਨ ਵੀ ਕੱਟੇ ਜਾਣੇ ਆ ਪਤਾ ਬਾਅਦ ਵਿੱਚ ਲੱਗਣਾ ਜਦੋਂ ਆਪਾਂ ਨੂੰ ਮੋٹے ਜੁਰਮਾਨੇ ਹੋ ਗਏ ਅਸੀਂ ਚਾਹੁੰਦੇ ਹਾਂ ਵੀ ਲੋਕਾਂ ਨੂੰ ਇੱਕ ਵਾਰੀ ਅਵੇਅਰ ਕੀਤਾ ਜਾਵੇ ਇੱਕ ਦੋ ਮਿੰਟ ਦੇ ਫਰਕ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਆਪਾਂ ਨੂੰ ਰੈੱਡ ਲਾਈਟ ਆ ਤੇ ਆਪਾਂ ਰੁਕੀਏ ਤੇ ਰੁਕਣ ਤੋਂ ਬਾਅਦ ਆਪਾਂ ਜਦੋਂ ਗ੍ਰੀਨ ਲਾਈਟ ਉਦੋਂ ਚਲੀਏ ਹਰ ਇੱਕ ਦਾ ਨੂੰ ਕਾਲੀ ਹੈਗੀ ਆ ਹਰ ਇੱਕ ਨੇ ਜਲਦੀ ਜਾਣਾ ਪਰ ਇਦਾਂ ਦਾ ਕੰਮ ਨਾ ਕਰੀਏ ਕਿ ਆਪਾਂ ਕਾਲੀ ਦੇ ਵਿੱਚ ਆਪਾਂ ਆਪਾਂ ਐਕਸੀਡੈਂਟ ਕਰ ਲਈਏ ਆਪਾਂ ਜਾਨ ਗਵਾ ਲਈਏ ਜਾਂ ਆਪਾਂ ਕਿਸੇ ਨੂੰ ਇਦਾਂ ਦੀ ਕੋਈ ਜਾਨ ਕਿਸੇ ਦੀ ਗਵਾਵੀਏ ਇਸ ਕਰਕੇ ਸੁਜੋਗ ਦੀ ਲੋੜ ਆ ਰਾਹੂ ਦੀ ਲੋੜ ਆ ਸਰ ਇਹ ਕਹਿੰਦਾ ਦੰਦੇ ਸਾਨੂੰ ਤੋਂ ਸਾਹਮਣੇ ਜੀਤੋਂ ਨੈਸ਼ਨਲ ਵਾਲੇ ਆ ਇਹ ਟੇਪ ਕਰਨ ਵਾਲੇ ਆ ਰੋਡ ਕੈਨ ਕਿਹਦਾ ਆ ਬਿਲਕੁਲ ਸਾਰਾ ਕੁਝ ਹੋਇਆ ਤੁਹਾਨੂੰ ਦੱਸਿਆ ਵੀ ਅਸੀਂ ਹਰ ਇੱਕ ਨਾਮ ਮੀਟਿੰਗਾਂ ਕਰਕੇ ਅਵੇਅਰ ਕਰਾਂਗੇ ਉਸ ਤੋਂ ਬਾਅਦ ਸਾਡੀਆਂ ਟੋ ਵੀਰਾਂ ਵੀ ਹੋਣਗੀਆਂ ਅਸੀਂ ਜਦੋਂ ਟੋ ਕਰਕੇ ਲਿਆਵਾਂਗੇ ਤਾਂ ਆਟੋਮੈਟਿਕ ਮੇਖਾਣਾ ਇੱਕ ਹੀ ਗੱਡੀ ਨੂੰ ਕੋਈ ਕਰੀਬ ਕਿੰਨੇ 800 ਰੁਪਏ ਲੱਗਦਾ ਕੋਈ 1200 ਹਜ਼ਾਰ 1200 ਰੁਪਿਆ ਜੁਰਮਾਨਾ ਪਿਆ ਜਾਂਦਾ ਤੇ ਜਦੋਂ ਉਹਨਾਂ ਨੂੰ ਫਾਈਨ ਲੱਗੂਗਾ ਤਾਂ ਆਟੋਮੈਟਿਕ ਮੇਰੇ ਖਿਆਲ ਨਾਲ ਅਗਲੇ ਦਿਨ ਤੋਂ ਰੋਕਣੀ ਬੰਦ ਕਰ ਦੇਣਗੇ ਪਰ ਅਸੀਂ ਅਵੇਅਰ ਕਰਾਂਗੇ ਸਾਰਿਆਂ ਨੂੰ ਠੀਕ ਹੈ ਧੰਨਵਾਦ ਜੀ